Gogga jahar veer channel ਦੇਖਣ ਵਾਲੇ ਸਾਰੇ ਮੇਰੇ ਭੈਣ ਭਰਾਵਾਂ ਨੂੰ ਜੈ ਬਾਬੇ ਦੀ, ਜੈ ਪੀਰਾਂ ਦੀ, ਜੈ ਮਾਤਾ ਦੀ। ਜਿਵੇਂ ਕਿ ਮੇਰੇ ਵੀਰ ਨੇ ਮੈਨੂੰ ਮੈਸੇਜ ਕੀਤਾ ਕਿ ਬਾਬਾ ਜੀ ਕੋਈ ਬਾਬਾ ਸ਼੍ਰੀ ਚੰਦ ਜੀ ਦਾ ਕੋਈ ਸ਼ਬਦ ਦੱਸੋ ਸਾਨੂੰ। ਮੈਂ ਉਹਨਾਂ ਦੇ ਕਹਿਣ ਤੇ ਬਾਬਾ ਸ਼੍ਰੀ ਚੰਦ ਜੀ ਦਾ ਸ਼ਬਦ ਦੀ ਵੀਡੀਓ ਪਾਈ ਸੀ। ਬਹੁਤ ਸਾਰਾ ਮਾਣ ਸਨਮਾਨ ਮਿਲਿਆ, ਕਮੈਂਟ ਵੀ ਬਹੁਤ ਵਧੀਆ ਆਏ, ਲਾਈਕ ਵੀ, Subscribe ਵੀ ਚੈਨਲ ਨੂੰ ਕੀਤਾ। ਹੁਣ ਮੈਂ ਬਾਬਾ ਸ਼੍ਰੀ ਚੰਦ ਜੀ ਦਾ ਇੱਕ ਸ਼ਬਦ ਹੋਰ ਪਾ ਰਿਹਾ ਹਾਂ। ਜਿਵੇਂ ਕਿ ਕਿਸੇ ਦੀ ਦੁਕਾਨ ਬੰਨ੍ਹ ਦਿੱਤੀ, ਕਾਰਖਾਨਾ ਬੰਨ੍ਹ ਦਿੱਤਾ, ਸੰਗਤ ਬੰਨ੍ਹ ਦਿੱਤੀ। ਕਈ ਫਕੀਰ ਫੋਨ ਕਰਕੇ, ਮੈਸੇਜ ਕਰਕੇ ਦੱਸਦੇ ਆ ਕਿ ਪਹਿਲਾਂ ਸਾਡੇ ਕੋਲ ਸੰਗਤ ਬਹੁਤ ਆਉਂਦੀ ਸੀ, ਹੁਣ ਸਾਡੇ ਕੋਲ ਸੰਗਤ ਨਹੀਂ ਆਉਂਦੀ। ਸਾਡੀ ਫੈਕਟਰੀ ਸੀਗੀ, ਫੈਕਟਰੀ 'ਚ ਘਾਟਾ ਪੈ ਗਿਆ। ਸਾਡੀ ਕਰਿਆਨੇ ਦੀ ਸ਼ੋਪ ਸੀ, ਸਾਡੀ ਫਾਸਟ ਫੂਡ ਦੀ ਸ਼ੋਪ ਸੀ, ਸਾਨੂੰ ਘਾਟਾ ਪੈ ਗਿਆ। ਇੱਦਾਂ ਦੇ ਮੈਨੂੰ ਬਹੁਤ ਸਾਰੇ ਮਤਲਬ ਮੈਸੇਜ ਆਉਂਦੇ ਆ ਕਿ ਇਹਦੇ ਬਾਰੇ ਤੁਸੀਂ ਬਾਬਾ ਸ਼੍ਰੀ ਚੰਦ ਜੀ ਦਾ ਜਾਂ ਮਾਤਾ ਕਾਲੀ ਜੀ ਦਾ ਜਾਂ ਹੋਰ ਵੀ ਕਿਸੇ ਦੇਵੀ ਦੇਵਤੇ ਦਾ ਜਾਂ ਪੀਰ ਫਕੀਰ ਦਾ ਸ਼ਬਦ ਪਾਓ, ਜਿਹੜਾ ਅਸੀਂ ਮਤਲਬ ਸ਼ਬਦ ਨੂੰ ਕਰਕੇ ਆਪਣਾ ਲਾਭ ਉਠਾ ਲਈਏ। ਤੇ ਜਿਹੜੇ ਮਹਾਂਪੁਰਸ਼ ਆ, ਰੱਬ ਦੇ ਵਜ਼ੀਰ ਆ, ਸਾਧੂ ਸੰਤ ਆ, ਉਹਨਾਂ ਦੇ ਵੀ ਕਮੈਂਟ ਆਏ ਸੀਗੇ ਕਿ ਸਾਨੂੰ ਕੋਈ ਐਸਾ ਸ਼ਬਦ ਪਾਓ ਜਿਹਦੇ ਨਾਲ ਸਾਡੀ ਸੰਗਤ ਜਿਹੜੀ ਆ ਉਹਨਾਂ ਦੀਆਂ ਤਕਲੀਫਾਂ ਦੂਰ ਹੋ ਜਾਣ। ਸੰਗਤ ਦੇ ਵਿੱਚੋਂ ਆਉਂਦੇ ਆ ਜੀ, ਸਾਡਾ ਕਾਰਖਾਨਾ ਬਾਬਾ ਜੀ ਚੱਲਦਾ ਸੀ, ਕਾਰਖਾਨਾ ਫੈਕਟਰੀ ਸਾਡਾ ਬੰਦ ਹੋ ਗਿਆ, ਘਾਟੇ 'ਚ ਚੱਲ ਗਿਆ ਅਸੀਂ, ਬੱਚਿਆਂ ਦੀ ਰੋਜੀ ਰੋਟੀ ਦਾ ਬਹੁਤ ਔਖਾ ਹੋ ਗਿਆ ਆ। ਇਸ ਵਾਸਤੇ ਮੈਂ ਕੋਈ ਸ਼ਬਦ ਪਾਉਣ ਲੱਗਾ ਆ। ਜਿਵੇਂ ਜਿਵੇਂ ਮੈਂ ਤੁਹਾਨੂੰ ਵਿਧੀ ਦੱਸਾਂਗਾ, ਜੇਕਰ ਤੁਸੀਂ ਉਵੇਂ ਵਿਧੀ ਕਰ ਲਈ ਤਾਂ ਲਾਭ ਉਠਾ ਸਕਦੇ ਆ, ਕਿਉਂਕਿ ਪਰਮਾਤਮਾ ਦੇ ਘਰ ਦੇ ਵਿੱਚ ਦੇਰ ਆ ਹਨੇਰ ਨਹੀਂ। ਜਿੰਨਾ ਤੁਸੀਂ ਬੰਦਗੀ ਨੂੰ ਕਰ ਲਓਗੇ, ਉਨਾ ਤੁਸੀਂ ਲਾਭ ਉਠਾ ਸਕਦੇ ਆ। ਮਹਾਰਾਜ ਨਾਲ ਜੁੜੋ, ਮਹਾਰਾਜ ਦੀ ਬਾਣੀ ਪੜ੍ਹੋ, ਸ਼ਬਦ ਵਿੱਚ ਬਹੁਤ ਤਾਕਤ ਆ, ਅਜਮਾ ਕੇ ਦੇਖੋ। ਅਜਮਾਇਸ਼ੀ ਹੋਈ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਉਹੀ ਦੱਸ ਰਿਹਾ ਆ। ਇਹ ਸਾਨੂੰ ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਸਾਨੂੰ ਮਹਾਂਪੁਰਸ਼ਾਂ ਤੋਂ ਇਹ ਖਜ਼ਾਨੇ ਮਿਲੇ ਹੋਏ ਆ, ਜੋ ਮੈਂ ਤੁਹਾਡੀ ਕਚਹਿਰੀ ਵਿੱਚ ਪੇਸ਼ ਕਰ ਰਿਹਾ ਹਾਂ। ਠੀਕ ਹੈ ਜੀ। ਇਹਦੇ ਵਿੱਚ ਮੈਂ ਇੱਕ ਦੋ ਢਾਲੀ ਵੀ ਦੱਸਾਂਗਾ। ਇਹ ਸ਼ਬਦ ਕਰਨਾ ਤਾਂ ਨਾਲ ਤੁਸੀਂ ਢਾਲੇ ਵੀ ਕਰ ਦੇਣੇ ਆ। ਕਈ ਆਉਂਦੇ ਆ ਕਿ ਸਾਡਾ ਸਿਰ ਬਹੁਤ ਦਰਦ ਕਰਦਾ, ਦਵਾਈ ਬਹੁਤ ਖਾਧੀ ਆ, ਕਿ ਸਾਨੂੰ ਫਰਕ ਨਹੀਂ ਪੈ ਰਿਹਾ। ਠੀਕ ਹੈ ਜੀ। ਕਈਆਂ ਦੇ ਘਰ ਦੇ ਵਿੱਚ ਕਲਾ ਕਲੇਸ਼, ਬਹੁਤ ਹੁੰਦਾ। ਇਸ ਸ਼ਬਦ ਦੇ ਨਾਲ ਤੁਸੀਂ ਇਲਾਇਚੀਆਂ ਪੜ੍ਹ ਕੇ ਵੀ ਦੇ ਸਕਦੇ ਆ, ਲੌਂਗ ਵੀ ਪੜ੍ਹ ਕੇ ਦੇ ਸਕਦੇ ਆ, ਧੂਪ ਵੀ ਪੜ੍ਹ ਕੇ ਦੇ ਸਕਦੇ ਆ ਤੇ ਜਲ ਵੀ ਕਰਕੇ ਦੇ ਸਕਦੇ ਆ। ਜਿਵੇਂ ਕਿ ਕੰਮਕਾਰ ਬੰਦ ਆ, ਉੱਥੇ ਤਾਂ ਜਲ ਦਾ ਛਿੱਟਾ ਜਾਊਗਾ, ਧੂਫ ਦੇ ਸਕਦੇ ਆ, ਠੀਕ ਹੈ ਜੀ। ਜਿਹੜਾ ਕੋਈ ਬਿਮਾਰ ਠਮਾਰ ਹੈ, ਉਹਨੂੰ ਵੀ ਤੁਸੀਂ ਜਲ ਪਿਲਾ ਸਕਦੇ ਆ, ਲੌਂਗ ਇਲਾਇਚੀਆਂ ਖਿਲਾ ਸਕਦੇ ਆ, ਠੀਕ ਹੈ ਜੀ। ਮਹਾਰਾਜ ਦੇ ਚਾਹਿਆ ਤਾਂ ਸਭ ਤੁਹਾਡੇ ਕਾਰਜ ਸਿੱਧ ਹੋ ਜਾਣਗੇ, ਠੀਕ ਹੈ ਜੀ। ਮੈਂ ਹੁਣ ਤੁਹਾਨੂੰ ਸ਼ਬਦ ਦੱਸਣ ਤੋਂ ਪਹਿਲਾਂ ਵਿਧੀ ਲੱਗਾ ਦੱਸਣ ਕਿ ਤੁਸੀਂ ਚਿਰਾਗ ਜਗਾਉਣਾ ਆ ਚੌਮੁਖਾ। ਚੌਮੁਖਾ ਚਿਰਾਗ ਜਗਾ ਕੇ ਉਹਦੇ ਵਿੱਚ ਇੱਕ ਬੱਤੀ ਹੋਰ ਪਾਉਣੀ ਆ, ਜਾਣੀ ਕਿ ਚਿਰਾਗ ਦੇ ਵਿੱਚ ਪੰਜ ਬੱਤੀਆਂ ਜਗਾਉਣੀਆਂ। 21 ਦਿਨ ਮੇਰੀ ਭੈਣ ਨੇ ਕਰਨਾ ਤਾਂ 21 ਦਿਨ, ਜੇ ਮੇਰੇ ਕਿਸੇ ਵੀਰ ਨੇ ਸ਼ਬਦ ਕਰਨਾ ਤਾਂ 41 ਦਿਨ। ਪਹਿਲੇ ਦਿਨ ਤੁਸੀਂ ਦੇਸੀ ਘੀ ਦਾ ਪ੍ਰਸ਼ਾਦ ਬਣਾ ਕੇ ਵੰਡ ਦੇਣਾ ਆ। ਜੇਕਰ ਤੁਸੀਂ ਅਰਦਾਸ ਕਰਨੀ ਆਉਂਦੀ ਆ ਤੁਹਾਨੂੰ, ਠੀਕ ਹੈ ਜੀ, ਆਪ ਅਰਦਾਸ ਕਰ ਲੈਣੀ ਆ, ਠੀਕ ਹੈ ਜੀ। ਨਹੀਂ ਤਾਂ ਸੰਗਰਾਂਦ ਵਾਲੇ ਦਿਨ ਜਾ ਕੇ ਘਰੋਂ ਨੰਗੇ ਪੈਰ ਜਾਣਾ ਆ, ਠੀਕ ਹੈ ਜੀ। ਗੁਰੂ ਘਰ ਦੇ ਵਜ਼ੀਰ ਪਾਠੀ ਸਿੰਘ ਤੋਂ ਅਰਦਾਸ ਕਰਾ ਦਿਓ ਕਿ ਜੋ ਸਾਡੇ ਮਨ ਦੀ ਤਮੰਨਾ ਹੈ ਉਹ ਪੂਰੀ ਹੋ ਜਾਵੇ। ਦਿਲ ਵਿੱਚ ਕਹਿ ਦੇਣਾ ਕਿ ਬਾਬਾ ਜੀ, ਅਸੀਂ ਫੇਰ ਖੁਸ਼ੀ ਨਾਲ ਪ੍ਰਸ਼ਾਦ ਲੈ ਕੇ ਆਵਾਂਗੇ। ਪਾਠੀ ਸਿੰਘ ਨੂੰ ਤੁਸੀਂ ਉਹਦਾ 11, 51 ਜੋ ਵੀ ਤੁਹਾਨੂੰ ਸਰਦਾ ਅਰਦਾਸ ਕਰਾਉਣ ਦਾ ਉਹਨਾਂ ਨੂੰ ਸੇਵਾ ਦੇ ਦੇਣੀ ਆ ਤੇ ਅਰਦਾਸ ਕਰਾ ਕੇ ਪ੍ਰਸ਼ਾਦ ਉੱਥੇ ਪਾਠੀ ਸਿੰਘ ਤੋਂ ਥੋੜ੍ਹਾ ਜਿਹਾ ਲੈ ਲੈਣਾ, ਕਹਿਣਾ ਬਾਕੀ ਵੰਡ ਦਿਓ। ਘਰੇ ਆਣ ਕੇ ਤੁਸੀਂ ਆਪਣਾ ਟਾਈਮ ਮਨਪਸੰਦੀ ਦਾ ਤੁਸੀਂ ਦੇਖ ਲੈਣਾ ਆ। ਮਨਪਸੰਦ ਟਾਈਮ ਦੇਖ ਕੇ ਤਾਂ ਤੁਸੀਂ ਇਹਦੀਆਂ ਪੰਜ ਮਾਲਾ ਕੱਢਣੀਆਂ ਆ ਰੋਜ਼ ਤੇ ਥੱਲੇ ਵਿਛਾਉਣਾ ਹੋਣਾ। ਗ੍ਰਹਿਸਤੀ ਬੰਦੇ ਨੂੰ ਗ੍ਰਹਿਸਤ ਤੋਂ ਥੋੜ੍ਹਾ ਜਿਹਾ ਦੂਰ ਰਹਿਣਾ ਪੈਣਾ, ਆਂਡਾ, ਮੀਟ, ਸ਼ਰਾਬ ਤੋਂ ਦੂਰ ਰਹਿਣਾ, ਸੁੱਚ ਮਰਯਾਦਾ ਰੱਖਣੀ ਆ, ਠੀਕ ਆ ਜੀ। ਲਸਣ ਦੀ ਵਰਤੋਂ ਨਹੀਂ ਕਰਨੀ ਇਹਦੇ ਵਿੱਚ। ਹਾਂਜੀ, ਪਾਠ ਕਰਨਾ ਜਾਂ ਪੱਛਮ ਵੱਲ ਨੂੰ ਮੂੰਹ ਕਰਕੇ ਤੇ ਜਾਂ ਪੂਰਬ ਵੱਲ ਨੂੰ ਕਰਕੇ, ਠੀਕ ਹੈ ਜੀ। ਸ਼ਬਦ ਤੁਸੀਂ ਪਹਿਲਾਂ ਯਾਦ ਕਰ ਲੈਣਾ ਆ, ਯਾਦ ਕਰਕੇ ਫਿਰ ਤੁਸੀਂ ਇਹ ਸ਼ਬਦ ਨੂੰ ਸ਼ੁਰੂ ਕਰਨਾ ਆ। ਭੈਣ ਨੇ ਕਰਨਾ ਤਾਂ 21 ਦਿਨ, ਜੇ ਮੇਰੇ ਕਿਸੇ ਭਰਾ ਨੇ ਕਰਨਾ ਤਾਂ 41 ਦਿਨ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਜਦੋਂ ਸ਼ਬਦ ਪੂਰਾ ਹੋ ਗਿਆ, ਫਿਰ ਕੜਾਹ ਦਾ ਪ੍ਰਸ਼ਾਦ ਬਣਾ ਦੇਣਾ ਆ, ਅਰਦਾਸ ਕਰਨੀ, ਠੀਕ ਆ। ਉਸ ਤੋਂ ਬਾਅਦ ਤੁਸੀਂ ਬਰਫੀ ਦਾ ਪ੍ਰਸ਼ਾਦ ਵੀ ਗਰੀਬੀ ਦਾਵੇ ਦੇ ਨਾਲ ਤੁਸੀਂ ਪਤਾਸਿਆਂ ਦਾ ਪ੍ਰਸ਼ਾਦ ਵੀ ਵੰਡ ਸਕਦੇ ਹੋ, ਠੀਕ ਹੈ ਜੀ। ਪਾਠ ਕਰਨ ਲਈ ਤੁਹਾਡੇ ਜਿਹੜੇ ਬਸਤਰ ਹੋਣੇ ਆ, ਉਹ ਵੱਖਰੇ ਹੋਣੇ ਚਾਹੀਦੇ ਆ, ਸੁੱਚੇ। ਜਦੋਂ ਪਾਠ ਕਰਨਾ ਤੇ ਉਹ ਕੱਪੜੇ ਪਾ ਲੈਣੇ ਆ ਨਹਾ ਕੇ, ਪਾਠ ਕਰਕੇ ਉਹ ਕੱਪੜੇ ਉਤਾਰ ਕੇ ਹੋਰ ਕੱਪੜੇ ਪਾ ਲੈਣੇ ਆ, ਠੀਕ ਹੈ ਜੀ। ਹਾਂਜੀ, ਇਹਦੇ ਨਾਲ ਤੁਸੀਂ ਪਾਠ ਦੇ ਨਾਲ ਜਿੰਨੇ ਕਿ ਤੁਹਾਡੀ ਸੰਗਤ ਆ, ਉਹਨਾਂ ਨੂੰ ਦੱਸਣਾ ਆ ਕਿ 1.25 ਕਿਲੋ ਸਤਨਾਜਾ ਵਿੱਚ ਇੱਕ ਗੁੜ ਦੀ ਟਿੱਕੀ ਰੱਖਣੀ ਆ, ਉੱਪਰ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾਉਣਾ ਤੇ ਪੁਰਾਣਾ ਕੋਈ ਲੋਹਾ ਵਿੱਚ ਰੱਖ ਦੇਣਾ ਤੇ ਇੱਕ ਨਾਰੀਅਲ। ਠੀਕ ਹੈ ਜੀ। ਜੇਕਰ ਤੁਸੀਂ ਕੰਮ ਕਿਸੇ ਦਾ ਖੋਲ੍ਹਣਾ ਆ ਤਾਂ ਤੁਸੀਂ ਲਾਲ ਕੱਪੜੇ ਵਿੱਚ ਇਹ ਸਮਾਨ ਬੰਨ੍ਹ ਕੇ ਚੱਲਦੇ ਪਾਣੀ ਦੇ ਤਰਾ ਦੇਣਾ ਆ। ਜੇ ਕੋਈ ਤੁਹਾਨੂੰ ਜ਼ਿਆਦਾ ਪਰੇਸ਼ਾਨ ਕਰਦਾ ਆ, ਉਹਨੂੰ ਅਕਲ ਦੇਣੀ ਆ ਤੇ ਇਹ ਸਮਾਨ ਜਿਹੜਾ ਆ ਕਾਲੇ ਕੱਪੜੇ ਵਿੱਚ ਬੰਨ੍ਹ ਕੇ ਸ਼ਨੀਵਾਰ ਜਾਂ ਮੰਗਲਵਾਰ, ਠੀਕ ਆ ਜੀ, ਚੱਲਦੇ ਪਾਣੀ ਦੇ ਵਿੱਚ ਤਾਰ ਦੇਣਾ, ਆਪਣੇ ਸਿਰ ਤੋਂ ਤਾਰਾ ਕਰ ਦੇਣਾ ਕਿ ਜੋ ਵੀ ਸਾਡਾ ਕੀਤਾ ਕਰਾਇਆ ਉਹ ਇਹਦੇ ਤੇ ਪੈ ਜਾਵੇ, ਤਾਂ ਜਿੱਧਰੋਂ ਆਇਆ ਜਨ ਕੀਤਾ ਆ ਡਬਲ ਕਰਕੇ ਉੱਧਰ ਨੂੰ ਭੇਜ ਦਿਓ। ਠੀਕ ਹੈ ਜੀ। ਇਹ ਢਾਲੇ ਦੇ ਨਾਲ ਤੁਹਾਨੂੰ ਆਪਣੇ ਆਪ ਹੀ ਤੁਹਾਡੇ ਸੰਗਤ ਜਿਹੜੀ ਆ ਉਹ ਦੱਸੂਗੀ ਕਿ ਸਾਨੂੰ ਫਾਇਦਾ ਹੋ ਗਿਆ। ਹਫ਼ਤੇ ਦੇ ਵਿੱਚ ਵਿੱਚ, 15 ਦਿਨਾਂ ਦੇ ਵਿੱਚ ਵਿੱਚ ਗਰੰਟੀ ਆ। ਇਹ ਸ਼ਬਦ ਨੂੰ ਅਜਮਾ ਕੇ ਦੇਖੋ। ਜਿਹੜੇ ਮੇਰੇ ਵੀਰਾਂ ਨੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਚੈਨਲ ਨੂੰ Subscribe ਕਰ ਲੈਣ। ਠੀਕ ਹੈ ਜੀ। ਤੁਹਾਨੂੰ ਵੀਡੀਓ ਵਧੀਆ ਲੱਗੂਗੀ ਤਾਂ ਤੁਸੀਂ Like Comment ਜ਼ਰੂਰ ਕਰਿਆ ਕਰੋ। ਤੁਹਾਡੇ Like Comment ਹੀ ਸਾਡੀ ਖੁਰਾਕ ਆ, ਸਾਡਾ ਹੌਸਲਾ ਵਧਾਉਂਦੇ ਆ। ਠੀਕ ਹੈ ਜੀ। ਲਓ, ਮੈਂ ਹੁਣ ਸ਼ਬਦ ਲੱਗਾ ਆ ਦੱਸਣ ਤੁਹਾਨੂੰ, ਧਿਆਨ ਨਾਲ ਸੁਣਨਾ। ਇੱਕ ਓੰਕਾਰ ਸਤਿਨਾਮ ਸ੍ਰੀ ਵਾਹਿਗੁਰੂ। ਪੌਣ ਖੋਲ੍ਹਾਂ, ਪਾਣੀ ਖੋਲ੍ਹਾਂ, ਜ਼ਮੀਨ ਅਸਮਾਨ ਖੋਲ੍ਹਾਂ, ਬੱਝਾ ਕੰਮਕਾਰ ਖੋਲ੍ਹਾਂ, ਬੱਝਾ ਆਪਣਾ ਗੱਦੀ ਦਾ ਪੀਰ ਫਕੀਰ ਖੋਲ੍ਹਾਂ, ਬੱਝਾ ਘਰ ਬਾਰ ਖੋਲ੍ਹਾਂ, ਬੱਝਾ ਕੰਮਕਾਰ ਖੋਲ੍ਹਾਂ, ਬੱਝੀ ਪੌਣ ਖੋਲ੍ਹਾਂ। ਬਾਬਾ ਸ਼੍ਰੀ ਚੰਦ ਹੋ ਸਹਾਈ, ਨਾ ਹੋਵੇ ਧਰਤੀ ਮਾਤਾ ਦੀ ਦੁਹਾਈ, ਮਹਾਦੇਵ ਦੀ ਦੁਹਾਈ, ਮਾਂ ਗੌਰਾਂ ਦੀ ਦੁਹਾਈ। ਜੈ ਪੀਰਾਂ ਦੀ, ਜੈ ਮਾਤਾ ਦੀ, ਜੈ ਬਾਬੇ ਦੀ। ਇੰਨਾ ਹੀ ਸ਼ਬਦ ਆ। ਠੀਕ ਹੈ ਜੀ। ਇਹਨੂੰ ਸ਼ਬਦ ਨੂੰ ਕਰ ਲਓ, ਕਰਕੇ ਲਾਭ ਉਠਾਓ। ਬਾਬਾ ਸ਼੍ਰੀ ਚੰਦ ਜੀ ਦੀ ਤਾਕਤ ਨੂੰ ਅਜਮਾ ਕੇ ਦੇਖੋ ਤੁਸੀਂ। ਬਾਬਾ ਸ਼੍ਰੀ ਚੰਦ ਬਹੁਤ ਪਾਵਰਫੁੱਲ, ਉਹਨਾਂ ਦੀ ਸ਼ਕਤੀ ਦਾ ਕੋਈ ਅੰਤ ਨਹੀਂ, ਅਜਮਾ ਕੇ ਦੇਖੋ। ਠੀਕ ਹੈ ਜੀ। ਜੈ ਬਾਬੇ ਦੀ, ਜੈ ਮਾਤਾ ਦੀ, ਜੈ ਪੀਰਾਂ ਦੀ।